ਹਜ਼ਰਤ ਸਾਥੀਓ, ਮੈਂ RAMAN KUMAR ਨਵੇਂ ਸਾਲ ਦੇ ਮੁਬਾਰਕ ਮੌਕੇ ਤੇ ਪਹਿਲੀ ਮੁਲਾਕਾਤ ਹੋ ਰਹੀ ਹੈ। ਸੋ ਇਸ ਸ਼ੁਭ ਦਿਹਾੜੇ ਤੇ, ਨਵੇਂ ਸਾਲ ਦੇ ਇਸ ਮੌਕੇ ਤੇ ਮੈਂ ਦੇਸ਼ ਦੁਨੀਆ ਦੇ ਵਿੱਚ ਵਸੇ ਸਾਰੇ ਪੰਜਾਬੀਆਂ ਲਈ ਅਤੇ ਸਮੁੱਚੀ ਮਨੁੱਖਤਾ ਲਈ ਸੁੱਖ ਸਕੂਨ ਦੀ ਕਾਮਨਾ ਕਰਦਿਆਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਿਹਾ ਹਾਂ। ਨਵਾਂ ਸਾਲ ਬਹੁਤ ਸਾਰੇ ਲੋਕਾਂ ਵਾਸਤੇ ਦੁਨੀਆ ਦੇ ਵਿੱਚ ਵੱਡੀਆਂ ਵੰਗਾਰਾਂ ਲੈ ਕੇ ਆਇਆ ਹੈ। ਦੋ ਤਿੰਨ ਮੁੱਦਿਆਂ ਤੇ ਇੱਕ ਇੱਕ ਕਰਕੇ ਚਰਚਾ ਕਰਾਂਗੇ। ਦੁਨੀਆ ਦੇ ਅਨੇਕ ਦੇਸ਼ਾਂ ਦੇ ਵਿੱਚ ਲੋਕ ਜੰਗ ਦੀ ਵੰਗਾਰ ਦਾ ਸਾਹਮਣਾ ਕਰ ਰਹੇ ਹਨ। ਹੋਰ ਹਾਲਾਤ ਵੀ ਅਜਿਹੇ ਪੈਦਾ ਹੋਏ ਹਨ ਜਿਸ ਕਰਕੇ ਨਵੇਂ ਨਿਜ਼ਾਮ ਕਰਕੇ ਦੁਨੀਆ ਦੇ ਵਿੱਚ ਜੋ ਨਵਾਂ ਨਿਜ਼ਾਮ ਸਿਰਜਿਆ ਜਾ ਰਿਹਾ ਹੈ ਡੋਨਾਲਡ ਟਰੰਪ ਹੋਰਾਂ ਦੇ ਅਮਰੀਕਾ ਵਿੱਚ ਆਉਣ ਤੋਂ ਬਾਅਦ, ਉਸ ਕਰਕੇ ਵੀ ਵੱਡੀ ਵੰਗਾਰ ਹੈ। ਔਰ canada ਦੇ ਵਿੱਚ ਖਾਸ ਤੌਰ ਤੇ ਉਹ ਲੋਕ ਜਿਹੜੇ ਆਪਣਾ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਖਾਬ ਨਾਲ ਉੱਥੇ ਗਏ ਸਨ, ਸਾਡੇ ਦੇਸ਼ ਤੋਂ ਗਏ ਸਨ, punjab ਤੋਂ ਗਏ ਸਨ, ਉਹਨਾਂ ਵਾਸਤੇ ਨਵਾਂ ਸਾਲ ਵੱਡੀਆਂ ਵੰਗਾਰਾਂ ਲੈ ਕੇ ਆਇਆ ਹੈ। ਲੇਕਿਨ ਇਹ ਵੀ ਗੱਲ ਨਾਲ ਹੈ ਕਿ ਇਨਸਾਨ ਆਸ ਤੇ ਵਿਸ਼ਵਾਸ ਤੇ ਜੀਂਦਾ ਹੈ ਔਰ ਇਸੇ ਮਕਸਦ ਦੇ ਨਾਲ, ਅਜਿਹੇ ਜਜ਼ਬੇ ਦੇ ਨਾਲ ਹੀ ਪਿਛਲੇ ਸਾਲ ਵਾਂਗ ਇਸ ਸਾਲ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਸ਼ਰਧਾਲੂ amritsar ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚੀਆਂ। ਸੋ ਜੀ ਸ਼ੁਰੂਆਤ ਕਰਦੇ ਹਾਂ, ਇੱਕ ਇੱਕ ਕਰਕੇ ਮੁੱਦਿਆਂ ਤੇ ਚਰਚਾ ਕਰਦੇ ਹਾਂ। ਜਿਸ ਤਰ੍ਹਾਂ ਕਿ ਮੈਂ ਜ਼ਿਕਰ ਕੀਤਾ ਹੈ ਕਿ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹਾਲਾਤ ਬੜੇ ਪੇਚੀਦਗੀ ਵਾਲੇ ਬਣੇ ਹੋਏ ਨੇ ਔਰ ਬੜਾ ਦੁਸ਼ਵਾਰੀਆਂ ਦਾ ਆਲਮ ਹੈ। ਰੂਸ ਯੂਕਰੇਨ ਜੰਗ ਨੂੰ, ਜਾਂ ਇੰਝ ਕਹਿ ਲਈਏ ਕਿ ਰੂਸ ਨੂੰ ਯੂਕਰੇਨ ਤੇ ਹਮਲਾ ਕੀਤਿਆਂ ਬਸ ਅਗਲੇ ਮਹੀਨੇ ਫਰਵਰੀ ਦੇ ਵਿੱਚ 4 ਸਾਲ ਹੋ ਜਾਣਗੇ ਔਰ ਇਹ ਜੰਗ ਰੁਕਣ ਦਾ ਨਾਂ ਨਹੀਂ ਲੈ ਰਹੀ। ਅਮਰੀਕਾ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਵੱਡੇ ਦਾਅਵੇ ਡੋਨਲਡ ਟਰੰਪ ਹੋਰਾਂ ਨੇ ਵੀ ਕੀਤੇ ਸਨ, ਉਹ ਚੋਣ ਵੀ ਜਿੱਤ ਗਏ। ਉਹਨਾਂ ਦਾ ਆਖਣਾ ਤਾਂ ਅਜਿਹਾ ਸੀ ਜਿਵੇਂ ਉਹ ਚੁਟਕੀ ਮਾਰਨਗੇ, ਆਹਮਣੇ ਸਾਹਮਣੇ ਬਿਠਾਣਗੇ ਤੇ ਲੰਮੇ ਸਮੇਂ ਤੋਂ ਚਲੀ ਆ ਰਹੀ ਇਹ ਜੰਗ, ਜਿਸ ਨੇ ਯੂਰਪ ਦੇ ਵਿੱਚ ਵੀ ਬੜੇ ਹਾਲਾਤ ਪੇਚੀਦਗੀ ਵਾਲੇ ਪੈਦਾ ਕੀਤੇ ਹੋਏ ਨੇ, ਇਸ ਨੂੰ ਮੁਕਵਾ ਦੇਣਗੇ, ਖਤਮ ਕਰਵਾ ਦੇਣਗੇ। ਅਜਿਹਾ ਕੁਝ ਵੀ ਨਹੀਂ ਹੋਇਆ, ਸਿਰਫ ਉਹਨਾਂ ਦੇ ਦਾਅਵੇ ਖੋਖਲੇ ਸਾਬਤ ਹੋਏ।
ਨਿਰੰਤਰ ਹਮਲੇ ਇੱਕ ਦੂਜੇ ਤੇ, ਇੱਕ ਦੂਜੇ ਦੇ ਫੌਜੀ ਟਿਕਾਣਿਆਂ ਤੇ, ਹੋਰਨਾਂ ਟਿਕਾਣਿਆਂ ਦੇ ਉੱਪਰ, ਰਿਹਾਇਸ਼ੀ ਥਾਵਾਂ ਤੇ ਵੀ ਹਮਲੇ ਜਾਰੀ ਹਨ ਔਰ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਯੂਰਪ ਨੇ ਦੂਸਰੀ ਵਿਸ਼ਵ ਜੰਗ ਤੋਂ ਬਾਅਦ ਸ਼ਾਇਦ ਅਜਿਹਾ ਮੰਜ਼ਰ ਨਹੀਂ ਵੇਖਿਆ ਹੈ ਔਰ ਜੋ ਮੌਤਾਂ ਦੀ ਗਿਣਤੀ ਦੱਸੀ ਜਾ ਰਹੀ ਹੈ, ਉਹ ਵੱਡੇ ਲੱਖਾਂ ਦੇ ਵਿੱਚ ਹੈ। ਕਰੀਬ 14 ਲੱਖ, 15 ਲੱਖ ਦੇ ਕੋਲ ਫੌਜੀ, ਇਹਨਾਂ ਚੋਂ 4 ਤੋਂ ਲੈ ਕੇ, ਕਿਉਂਕਿ ਗਿਣਤੀ ਜਿਹੜੀ ਹੈ ਉਸ ਬਾਰੇ ਸਪਸ਼ਟ ਕੋਈ ਬਿਆਨ ਨਹੀਂ ਕਰ ਰਿਹਾ, ਜਿਵੇਂ ਕਿ ਜੰਗ ਦੇ ਮਾਹੌਲ ਵਿੱਚ ਹੁੰਦਾ ਹੈ। ਦੋ ਪਾਸੇ ਕਰੀਬ 5 ਲੱਖ ਦੇ ਕੋਲ ਮੌਤਾਂ ਹੋਈਆਂ ਹਨ, ਇਸ ਤੋਂ ਜ਼ਿਆਦਾ ਵੀ ਹੋ ਸਕਦੀਆਂ ਹਨ ਔਰ 9 ਤੋਂ 10 ਲੱਖ ਲੋਕ, ਖਾਸ ਤੌਰ ਤੇ ਫੌਜੀ ਜਿਹੜੇ ਨੇ, ਉਹ ਜ਼ਖਮੀ ਹੋਏ ਹਨ। ਜਿਹੜੇ ਹੋਰ ਵੱਡੇ ਨੁਕਸਾਨ ਨੇ ਇਨਫਰਾਸਟ੍ਰਕਚਰ ਦੇ, ਮੁੱਢਲੇ ਢਾਂਚੇ ਦੇ, ਪਾਵਰ ਪਲਾਂਟਾਂ ਦੇ, ਕਮਿਊਨੀਕੇਸ਼ਨ ਦੇ, ਉਹਦਾ ਕੋਈ ਹਿਸਾਬ ਨਹੀਂ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਦੂਜੇ ਪਾਸੇ ਹੁਣ ਚੱਲ ਜਾਈਏ, ਫਲਸਤੀਨ ਦੇ ਵਿੱਚ ਜਿਹੜੀ ਇਜ਼ਰਾਈਲ ਵੱਲੋਂ ਲਗਾਤਾਰ ਤਬਾਹੀ ਮਚਾਈ ਗਈ ਹੈ ਬੀਤੇ ਮਹੀਨਿਆਂ ਦੇ ਵਿੱਚ, ਉਸ ਦਾ ਵੀ ਕੋਈ ਹਿਸਾਬ ਨਹੀਂ ਹੈ। ਸਮੁੱਚੇ ਪਾਸੇ ਫਲਸਤੀਨ ਦੇ ਵਿੱਚ ਤਬਾਹੀ ਦਾ ਮੰਜ਼ਰ ਹੈ। ਸ਼ਾਇਦ ਹੀ ਟਾਵੀਆਂ ਤੁਹਾਨੂੰ ਇਮਾਰਤਾਂ ਨਜ਼ਰ ਆਉਂਦੀਆਂ ਨੇ ਜਿਹੜੀਆਂ ਸਾਬਤ ਬਚੀਆਂ ਹੋਣ। ਲੋਕਾਂ ਦਾ ਬੜਾ ਮਾੜਾ ਹਾਲ ਹੈ, ਬਜ਼ੁਰਗਾਂ ਬੱਚਿਆਂ ਦਾ ਬੜਾ ਮਾੜਾ ਹਾਲ ਹੈ। ਸਿਰ ਤੇ ਛੱਤ ਨਹੀਂ ਹੈ, ਖਾਣ ਨੂੰ ਰੋਟੀ ਨਹੀਂ ਹੈ, ਤਨ ਤੇ ਕੱਪੜਾ ਨਹੀਂ ਹੈ ਔਰ ਹਸਪਤਾਲਾਂ ਦੀ ਵੀ ਦੁਰਦਸ਼ਾ ਹੈ। ਹਸਪਤਾਲਾਂ ਦੀਆਂ ਇਮਾਰਤਾਂ ਵੀ ਢੱਠੀਆਂ ਨੇ, ਢਹਿ ਢੇਰੀ ਹੋਈਆਂ ਨੇ ਇਹਨਾਂ ਹਮਲਿਆਂ ਦੇ ਵਿੱਚ। ਇਜ਼ਰਾਈਲ ਕਿਸੇ ਦੀ ਨਹੀਂ ਸੁਣ ਰਿਹਾ। ਪਤਾ ਨਹੀਂ ਦੂਜੀ ਵਿਸ਼ਵ ਜੰਗ ਸਮੇਂ ਹਿਟਲਰ ਦੇ ਸਮਿਆਂ ਤੋਂ ਉਸਨੇ ਅਜਿਹੀ ਮਾਰ ਝੱਲੀ ਹੈ ਕਿ ਉਸ ਦੇ ਵਿੱਚ ਜਿਹੜਾ ਜੀਣ ਦਾ, ਅਸਤਿਤਵ ਦਾ, ਸਰਵਾਈਵਲ ਦਾ ਜਿਹੜਾ ਜਜ਼ਬਾ ਹੈ, ਉਹ ਇਸ ਕਦਰ ਹਾਵੀ ਹੈ ਕਿ ਉਹ ਕਈ ਵਾਰ ਬੈਲੈਂਸ ਦੀਆਂ, ਸੰਤੁਲਨ ਦੀਆਂ ਸਾਰੀਆਂ ਹੱਦਾਂ ਪਾਰ ਕਰ ਜਾਂਦਾ ਹੈ। ਲੇਕਿਨ ਇਹ ਵੀ ਇੱਕ ਸਵਾਲ ਨਾਲ ਹੈ ਕਿ ਦੁਨੀਆ ਭਰ ਦੇ ਵਿੱਚ ਕੁਝ ਲੋਕ ਇਹ ਸਵਾਲ ਪੁੱਛਦੇ ਨੇ ਕਿ ਇਸ ਵਾਰ ਜਿਹੜੀ ਇਜ਼ਰਾਈਲ ਨੇ ਕਾਰਵਾਈ ਕੀਤੀ, ਉਸ ਤੋਂ ਪਹਿਲਾਂ ਜਿਹੜਾ ਫਲਸਤੀਨ ਦੀ ਆਤੰਕੀ ਜਥੇਬੰਦੀ ਹਮਾਸ ਨੇ ਜਿਹੜਾ 7 ਅਕਤੂਬਰ 2023 ਦੀ ਗੱਲ ਹੈ, 1.5 ਸਾਲ ਹੋ ਚੱਲਿਆ ਹੈ, 7 ਅਕਤੂਬਰ 2023 ਨੂੰ ਜਿਹੜਾ ਇਜ਼ਰਾਈਲ ਤੇ ਹਮਲਾ ਬੋਲਿਆ ਸੀ ਔਰ ਜਿਸ ਦੇ ਵਿੱਚ ਇਜ਼ਰਾਈਲ ਦੇ 1195 ਲੋਕ ਮਾਰੇ ਗਏ ਸਨ। ਇਸ ਦੇ ਵਿੱਚ ਵਿਦੇਸ਼ੀ ਲੋਕ ਵੀ ਸ਼ਾਮਲ ਸਨ ਔਰ 251 ਇਜ਼ਰਾਈਲੀਆਂ ਨੂੰ ਹਮਾਸ ਦੇ ਦਹਿਸ਼ਤਗਰਦ ਅਗਵਾ ਕਰਕੇ ਲੈ ਗਏ ਸਨ। ਤੋ ਹਮਾਸ ਨੇ ਇਹ ਹਮਲਾ ਕੀ ਸੋਚ ਕੇ ਕੀਤਾ ਸੀ? ਉਹ ਇਜ਼ਰਾਈਲ ਨੂੰ ਕੜਾ ਸਬਕ ਸਿਖਾਉਣਾ ਚਾਹੁੰਦਾ ਸੀ। ਕੀ ਉਸ ਨੂੰ ਲੱਗਦਾ ਸੀ ਕਿ ਇਜ਼ਰਾਈਲ ਉਸ ਤੋਂ ਬਾਅਦ ਚੁੱਪ ਕਰਕੇ ਬੈਠ ਜਾਏਗਾ ਜਾਂ ਕੁਝ ਜਵਾਬੀ ਕਾਰਵਾਈ ਕਰਕੇ ਸਾਰੀ ਗੱਲ ਮੁਕਾ ਦੇਗਾ? ਇਜ਼ਰਾਈਲ ਨੇ ਹਮਾਸ ਤਾਂ ਕੀ, ਉਸ ਨੇ ਤਾਂ ਫਲਸਤੀਨੀਆਂ ਦੇ ਵਜੂਦ ਨੂੰ ਜਿਹੜਾ ਹੈ ਮੁਕਾਉਣ ਦੀ ਪੱਕੀ ਧਾਰੀ ਹੋਈ ਹੈ। ਸੋ ਇੱਕ ਬੜੀ ਅਜੀਬ ਪੇਚੀਦਗੀ ਵਾਲੀ ਸਥਿਤੀ ਇਹ ਵੀ ਹੈ। ਔਰ ਜੇ ਮੈਂ ਅੱਜ ਦਾ ਸਵੇਰੇ ਵੀ ਨਿਊਜ਼ਪੇਪਰ ਦੇਖ ਰਿਹਾ ਸੀ, ਬੀਤੇ ਦਿਨਾਂ ਦੇ ਵਿੱਚ ਵੀ ਦੇਖਿਆ ਹੈ ਕਿ ਡੋਨਲਡ ਟਰੰਪ ਵੀ ਇੱਕ ਵਾਰ ਫਿਰ ਈਰਾਨ ਨੂੰ ਧਮਕੀਆਂ ਦੇ ਰਹੇ ਹਨ ਕਿ ਉਹ ਆਖ ਰਹੇ ਹਨ, ਜਦੋਂ ਫਲਸਤੀਨ ਦੇ ਨਾਲ ਜਿਹੜੀ ਇਹ ਵੰਗਾਰ ਹੈ ਉਸ ਦੇ ਵਿੱਚ ਈਰਾਨ ਵੀ ਉਲਝਿਆ ਹੋਇਆ ਸੀ, ਤਾਂ ਈਰਾਨ ਔਰ ਇਜ਼ਰਾਈਲ ਨੇ ਇੱਕ ਦੂਜੇ ਤੇ ਹਮਲੇ ਕੀਤੇ ਸਨ। ਭਾਵੇਂ ਇਹਨਾਂ ਦੇਸ਼ਾਂ ਦੀ ਸਰਹੱਦ ਆਪਸ ਦੇ ਵਿੱਚ ਨਹੀਂ ਲੱਗਦੀ, ਲੇਕਿਨ ਇੱਕ ਦੂਜੇ ਤੇ ਵੱਡੇ ਹਵਾਈ ਹਮਲੇ ਕੀਤੇ ਗਏ ਸਨ। ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਡੋਨਲਡ ਟਰੰਪ ਨੇ, ਅਮਰੀਕਾ ਨੇ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਵੱਡੇ ਹਵਾਈ ਹਮਲੇ ਕਰਕੇ ਤਬਾਹੀ ਮਚਾਈ ਸੀ। ਇੱਕ ਵਾਰ ਫਿਰ ਹੁਣ ਡੋਨਲਡ ਟਰੰਪ ਈਰਾਨ ਨੂੰ ਤਾਜ਼ਾ ਧਮਕੀ ਦੇ ਰਹੇ ਹਨ ਕਿ ਉਸ ਨੂੰ ਪਤਾ ਹੈ ਕਿ ਈਰਾਨ ਕਿੱਥੇ-ਕਿੱਥੇ ਨਵੀਆਂ ਪਰਮਾਣੂ ਪਲਾਂਟਾਂ ਦੀਆਂ ਉਸਾਰੀਆਂ ਕਰ ਰਿਹਾ ਹੈ, ਉਹ ਇਸ ਨੂੰ ਤਬਾਹ ਕਰਨਗੇ। ਇਸੇ ਤਰ੍ਹਾਂ ਹੀ ਚੀਨ ਤਾਇਵਾਨ ਨੂੰ ਧਮਕੀਆਂ ਦੇ ਰਿਹਾ ਹੈ। ਤਾਇਵਾਨ ਦੇ ਦੁਆਲੇ ਉਸਨੇ ਸਮੁੰਦਰੀ ਪਾਣੀਆਂ ਦੇ ਵਿੱਚ ਜੰਗੀ ਮਸ਼ਕਾਂ ਸ਼ੁਰੂ ਕੀਤੀਆਂ ਹੋਈਆਂ ਨੇ, ਘੇਰਾਬੰਦੀ ਕੀਤੀ ਹੋਈ ਹੈ ਔਰ ਦੁਨੀਆ ਦੇ ਦੇਸ਼ਾਂ ਨੂੰ, ਉਹ ਭਾਵੇਂ ਜਾਪਾਨ ਹੈ ਜਾਂ ਅਮਰੀਕਾ ਹੈ, ਧਮਕੀ ਦੇ ਰਿਹਾ ਹੈ ਕਿ ਜੇ ਕੋਈ ਦਖਲ ਅੰਦਾਜ਼ੀ ਕਰਦਾ ਹੈ ਤਾਂ ਉਸ ਨੂੰ ਇਸ ਦੇ ਗੰਭੀਰ ਸੱਟੇ ਭੁਗਤਣੇ ਪੈਣਗੇ। ਤਾਇਵਾਨ ਚੀਨ ਦਾ ਹੈ, ਤਾਇਵਾਨ ਚੀਨ ਦਾ ਹਿੱਸਾ ਹੈ। ਇਸ ਦੀ ਕੋਈ ਆਜ਼ਾਦ ਦੇਸ਼ ਵਜੋਂ ਹਸਤੀ ਨੂੰ ਉਹ ਪ੍ਰਵਾਨ ਨਹੀਂ ਕਰਦਾ, ਇਸ ਨੂੰ ਉਹ ਚੀਨ ਦੇ ਵਿੱਚ ਰਲਾ ਕੇ ਰਹੇਗਾ। ਤੋ ਇੱਧਰ ਨਾਲ ਸਾਡੇ ਬੰਗਲਾਦੇਸ਼ ਹੈ ਔਰ ਇੱਥੇ ਵੀ ਹਾਲਾਤ ਬੜੇ ਜਿਹੜੇ ਨੇ ਉਹ ਬੜੇ ਵੰਗਾਰ ਵਾਲੇ ਬਣੇ ਹੋਏ ਨੇ। ਸ਼ੇਖ ਹਸੀਨਾ ਜਿਹੜੇ ਕਿ ਪ੍ਰਧਾਨ ਮੰਤਰੀ ਸਨ, ਜਿਹੜੇ ਇਸ ਵੇਲੇ ਬਤੌਰ ਪਨਾਹ ਦੀ ਸੂਰਤ ਦੇ ਵਿੱਚ ਭਾਰਤ ਰਹਿ ਰਹੇ ਹਨ ਔਰ ਉਹਨਾਂ ਦਾ ਤਖਤਾ ਪਲਟ ਕੇ ਨਵੀਂ ਸਰਕਾਰ ਉੱਥੇ ਹੋਂਦ ਵਿੱਚ ਆਈ ਸੀ। ਇਸ ਕਾਰਜਕਾਰੀ ਸਰਕਾਰ ਦੇ ਮੁਖੀ ਮੁਹੰਮਦ ਯੂਨੁਸ ਬਣੇ ਸਨ ਔਰ ਉੱਥੇ ਵੀ ਹਾਲਾਤ ਜਿਹੜੇ ਨੇ ਬੜੇ ਚਿੰਤਾ ਵਾਲੇ ਬਣੇ ਹੋਏ ਨੇ। ਇਸ ਵਾਰੀ ਚੋਣਾਂ ਹੋਣੀਆਂ ਹਨ ਔਰ ਜਿਹੜੀ ਸ਼ੇਖ ਹਸੀਨਾ ਦੀ ਆਵਾਮੀ ਲੀਗ ਪਾਰਟੀ ਹੈ ਉਸ ਤੇ ਤਾਂ ਵੈਸੇ ਹੀ ਪਾਬੰਦੀ ਲਗਾ ਦਿੱਤੀ ਗਈ ਸੀ। ਦੂਜੀ ਗੱਲ ਇਹ ਹੈ ਕਿ ਬੰਗਲਾਦੇਸ਼ ਭਾਰਤ ਨੂੰ ਅੱਖਾਂ ਵਿਖਾ ਰਿਹਾ ਹੈ। ਇਹ ਪਾਕਿਸਤਾਨ ਦਾ ਹਿੱਸਾ ਸੀ, ਇਹ ਪੂਰਬੀ ਪਾਕਿਸਤਾਨ ਸੀ। ਪਾਕਿਸਤਾਨ ਦੀ ਇੱਧਰ ਸਰਕਾਰ ਵੱਲੋਂ ਉਸ ਤੇ ਵੱਡੇ ਅਤਿਆਚਾਰ ਢਾਏ ਜਾ ਰਹੇ ਸਨ ਬੰਗਲਾਦੇਸ਼ੀਆਂ ਦੇ ਉੱਪਰ, ਜਾਂ ਇੰਝ ਕਹਿ ਲਓ ਕਿ ਪੂਰਬੀ ਪਾਕਿਸਤਾਨ ਦੇ ਆਪਣੇ ਨਾਗਰਿਕਾਂ ਦੇ ਉੱਪਰ। ਤਾਂ ਉਸ ਦੇ ਵਿੱਚੋਂ ਜੱਦੋ ਜਹਿਦ ਦੇ ਵਿੱਚੋਂ ਲੜਾਈ ਚੱਲੀ ਸੀ, ਕ੍ਰਾਂਤੀ ਆਈ ਸੀ ਔਰ ਮੁਕਤੀ ਬਾਹਿਨੀ ਸੀ। ਭਾਰਤ ਨੇ ਵੱਡੀ ਉਸ ਦੀ ਮਦਦ ਕੀਤੀ ਸੀ ਔਰ ਭਾਰਤ ਨੇ 90 ਲੱਖ ਉੱਥੋਂ ਦੇ ਲੋਕਾਂ ਨੂੰ ਜਿਹੜੇ ਕਿ ਭੱਜ ਕੇ ਬੰਗਲਾਦੇਸ਼ ਤੋਂ ਇੱਧਰ ਆਏ ਸਨ ਸ਼ਰਨਾਰਥੀ, ਉਹਨਾਂ ਨੂੰ ਪਨਾਹ ਦਿੱਤੀ ਸੀ ਔਰ ਫਿਰ 90,000 ਪਾਕਿਸਤਾਨੀ ਫੌਜੀਆਂ ਨੇ ਆਤਮ ਸਮਰਪਣ ਕੀਤਾ ਸੀ, ਗੋਡੇ ਟੇਕੇ ਸਨ ਔਰ ਭਾਰਤ ਦੀ ਫੌਜ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਸਨ। ਤਾਂ ਪੂਰਬੀ ਪਾਕਿਸਤਾਨ ਬੰਗਲਾਦੇਸ਼ ਵਜੋਂ ਆਜ਼ਾਦ ਹੋ ਕੇ ਹੋਂਦ ਵਿੱਚ ਆਇਆ ਸੀ। ਕਮਾਲ ਦੀ ਗੱਲ ਇਹ ਹੈ ਕਿ ਅੱਜ ਉਹੀ ਬੰਗਲਾਦੇਸ਼ ਭਾਰਤ ਨੂੰ ਅੱਖਾਂ ਵਿਖਾ ਰਿਹਾ ਹੈ। ਉੱਥੇ ਫੇਰ ਫੌਜੀ ਤਾਨਾਸ਼ਾਹ, ਫੌਜੀ ਅਫਸਰਾਨ ਔਰ ਇੱਕ ਵਾਰ ਫੇਰ ਕੱਟੜ ਇਸਲਾਮੀ ਤਾਕਤਾਂ ਬੰਗਲਾਦੇਸ਼ ਦੇ ਨਿਜ਼ਾਮ ਤੇ ਹਾਵੀ ਹੋ ਰਹੀਆਂ ਹਨ। ਨਵੇਂ ਸਾਲ ਦੀ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਨਵੇਂ ਸਾਲ ਦੀ ਸ਼ੁਰੂਆਤ ਹੈ ਔਰ ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਥਾਂ ਥਾਂ ਤੇ ਲੋਕਾਂ ਨੂੰ ਵੰਗਾਰਾਂ ਝੱਲਣੀਆਂ ਪੈ ਰਹੀਆਂ ਹਨ। ਖਾਸ ਤੌਰ ਤੇ ਹੁਣ ਅਸੀਂ canada ਦੀ ਗੱਲ ਕਰਾਂਗੇ ਔਰ canada ਦੇ ਵਿੱਚ ਜਿਹੜੇ ਭਾਰਤੀ ਔਰ ਖਾਸ ਤੌਰ ਤੇ ਜਿਹੜੇ ਪੰਜਾਬੀ ਆਪਣੇ ਭਵਿੱਖ ਨੂੰ ਉਜਲਾ ਬਣਾਉਣ ਦੇ ਖੁਆਬਾਤ ਦੇ ਨਾਲ ਉੱਥੇ ਗਏ ਸਨ, ਇੱਥੋਂ ਦੇ ਲੜਕੇ ਲੜਕੀਆਂ, ਕੁੜੀਆਂ ਮੁੰਡੇ ਐਜੂਕੇਸ਼ਨ ਦੇ ਬੇਸਿਸ ਤੇ ਗਏ ਸਨ ਔਰ PR ਦੇ ਬੇਸਿਸ ਤੇ ਗਏ ਸਨ। ਜਿਹੜੇ ਤਾਂ PR ਦੇ ਬੇਸਿਸ ਤੇ ਗਏ ਸਨ, ਉਹ ਤਾਂ ਚਲੋ ਉਹਨਾਂ ਵਾਸਤੇ ਅਜਿਹੀ ਵੰਗਾਰ ਨਹੀਂ ਹੈ, ਉਹਨਾਂ ਦੇ ਕਈਆਂ ਦੇ ਪੈਰ ਲੱਗ ਗਏ ਨੇ ਔਰ ਠੀਕ ਠਾਕ ਜੀਵਨ ਗੁਜ਼ਾਰ ਰਹੇ ਨੇ। ਲੇਕਿਨ ਉਹ ਜਿਹੜੇ ਟੈਂਪਰੇਰੀ ਆਰਜ਼ੀ ਤੌਰ ਤੇ ਉੱਥੇ ਰਹਿ ਰਹੇ ਸਨ ਜਾਂ ਸਟੂਡੈਂਟ ਵੀਜ਼ਾ ਤੇ ਗਏ ਸਨ ਜਾਂ ਫਿਰ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਸਨ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਹੋਂਦ ਦੀ ਵੰਗਾਰ ਪੈਦਾ ਹੋ ਗਈ ਹੈ। ਉਹਨਾਂ ਕੋਲ ਉੱਥੇ ਰਹਿਣ ਦਾ ਕੋਈ ਆਧਾਰ ਨਹੀਂ ਰਹਿ ਗਿਆ ਹੈ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਹੈ, ਨਿਕਲ ਰਹੀ ਹੈ। ਉਹਨਾਂ ਦਾ ਵਜੂਦ ਜਿਹੜਾ ਹੈ, ਉਹਨਾਂ ਦੀ ਐਗਜ਼ਿਸਟੈਂਸ ਹੈ ਉੱਥੇ, ਉਹ ਇਰਰੈਲੇਵੈਂਟ ਹੈ, ਇਲੀਗਲ ਹੈ, ਗੈਰ ਕਾਨੂੰਨੀ ਹੋਈ ਜਾ ਰਹੀ ਹੈ। ਅਸਲ ਦੇ ਵਿੱਚ ਕਿਉਂਕਿ canada ਨੇ ਬੀਤੇ ਕਰੀਬ 1.5-2 ਸਾਲ ਤੋਂ ਪ੍ਰਵਾਸ ਦੇ ਉੱਪਰ ਨਕੇਲਾਂ ਕੱਸਣੀਆਂ ਸ਼ੁਰੂ ਕਰ ਦਿੱਤੀਆਂ ਸਨ ਔਰ ਜਿਹੜੀ ਬੀਤੇ 8-10 ਸਾਲਾਂ ਤੋਂ ਇੱਕ ਵੱਡੇ ਪੱਧਰ ਤੇ ਲੋਕ, ਖਾਸ ਤੌਰ ਤੇ ਜੇ ਅਸੀਂ ਭਾਰਤ ਦੀ punjab ਦੀ ਗੱਲ ਕਰੀਏ, ਲੋਕ canada ਵੱਲ ਜਾ ਰਹੇ ਸਨ ਕਿ ਉੱਥੇ ਜਾ ਕੇ ਜ਼ਿੰਦਗੀ ਬਿਹਤਰ ਹੋ ਜਾਏਗੀ, ਸਭ ਕੁਝ ਤੰਦਰੁਸਤ ਹੋ ਜਾਏਗਾ ਔਰ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਵੱਡੇ ਪੈਸੇ ਖਰਚ ਕੀਤੇ, 25-25, 30-30, 40-40 ਲੱਖ ਰੁਪਈਆ। ਕਿਸੇ ਨੇ ਆਪਣੇ ਜੀਵਨ ਭਰ ਦੀਆਂ ਸੇਵਿੰਗਸ ਲਗਾਈਆਂ, ਜ਼ਮੀਨਾਂ ਗਹਿਣੇ ਰੱਖੀਆਂ, ਆਪਣੇ ਸਗੇ ਸੰਬੰਧੀਆਂ ਕੋਲੋਂ ਉਧਾਰ ਲਏ, ਕਰਜ਼ੇ ਲਏ, ਬੈਂਕਾਂ ਦੀਆਂ ਕਿਸ਼ਤਾਂ ਅਜੇ ਵੀ ਚੱਲ ਰਹੀਆਂ ਹਨ। ਤੋ ਉਹ ਸਾਰਾ ਕੁਝ ਮਿੱਟੀ ਵਿੱਚ ਮਿਲਦਾ ਨਜ਼ਰ ਆ ਰਿਹਾ ਹੈ। ਅਸਲ ਦੇ ਵਿੱਚ 1-1.5 ਸਾਲ ਤੋਂ ਹੀ ਜਿਹੜਾ ਹੈ ਸਟੂਡੈਂਟ ਦੀ ਇਨਟੇਕ ਘੱਟ ਕਰਤੀ ਸੀ canada ਨੇ ਔਰ ਜਿਹੜਾ ਸਟੂਡੈਂਟ ਵੀਜ਼ਾ ਹੈ ਉਹਨਾਂ ਦੀ ਗਿਣਤੀ ਘਟਾਈ ਜਾ ਰਹੀ ਸੀ 5 ਤੋਂ 4.5 ਲੱਖ, 4.25 ਲੱਖ ਤੇ 5 ਲੱਖ ਤੋਂ ਪਾਰ ਸੀ। ਇਹਦੇ ਵਿੱਚ ਬਹੁਤੇ ਜਿਹੜੇ ਸਨ ਉਹ ਪੰਜਾਬੀ ਵੀ ਸਨ। ਤਾਂ ਹੁਣ ਜਿਹੜੀ ਵੰਗਾਰ ਹੈ ਉਹ ਜਿਹੜੇ ਵਰਕ ਪਰਮਿਟ ਤੇ ਲੋਕ ਉੱਥੇ ਕੰਮ ਕਰ ਰਹੇ ਸਨ ਔਰ ਜਿਸ ਤਰ੍ਹਾਂ ਕਿ ਵਰਕ ਪਰਮਿਟ ਤੇ ਲੋਕਾਂ ਨੂੰ ਇਹ ਸੀ ਕਿ ਐਜੂਕੇਸ਼ਨ ਹੈ, ਫਿਰ ਵਰਕ ਮਿਲ ਗਿਆ, ਫਿਰ ਵਰਕ ਪਰਮਿਟ ਮਿਲ ਗਿਆ ਤਾਂ ਫਿਰ ਉਹ ਐਕਸਟੈਂਡ ਹੋ ਗਿਆ, ਜਦ ਤੱਕ ਪੁਆਇੰਟਸ ਪੂਰੇ ਹੋ ਗਏ ਤੁਹਾਨੂੰ PR permanent residency ਮਿਲ ਜਾਏਗੀ। ਉਹ ਵਰਕ ਪਰਮਿਟ ਜਿਹੜੇ ਹੁਣ ਤਾਜ਼ਾ ਫੈਸਲੇ ਨੇ, ਜਿਹੜਾ ਨਵੇਂ ਸਾਲ ਦੀ ਵੰਗਾਰ, ਉਹ ਐਕਸਟੈਂਡ ਨਹੀਂ ਹੋ ਰਹੀ।
ਔਰ 2025 ਦੇ ਵਿੱਚ ਜਿਹੜੇ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਗਏ ਨੇ, ਉਹਨਾਂ ਨੂੰ ਅੱਗੇ ਐਕਸਟੈਂਡ ਨਹੀਂ ਕੀਤਾ ਜਾ ਰਿਹਾ, ਉਹਨਾਂ ਦੀ ਮਿਆਦ ਜਿਹੜੀ ਹੈ ਉਹ ਵਧਾਈ ਨਹੀਂ ਜਾ ਰਹੀ। ਸੋ ਇਹ ਨਵੇਂ ਸਾਲ ਦੇ ਵਿੱਚ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਵੰਗਾਰ ਹੈ। ਉਹਨਾਂ ਦੀ ਮੌਜੂਦਗੀ ਜਿਹੜੀ ਹੈ, ਉਹਨਾਂ ਦੇ ਵਰਕ ਪਰਮਿਟ ਖਤਮ ਹੋ ਚੁੱਕੇ ਹੋਏ ਨੇ, ਮੌਜੂਦਗੀ ਉਹਨਾਂ ਦੀ ਨਾਜਾਇਜ਼ ਹੈ, ਗੈਰ ਕਾਨੂੰਨੀ ਹੈ। ਉਹੀ ਹਾਲ ਜਿਵੇਂ ਮੈਂ ਜ਼ਿਕਰ ਕੀਤਾ ਹੈ, ਉਹ ਆਪਣਾ ਸਟੂਡੈਂਟ ਵੀਜ਼ਾ ਵਾਲਿਆਂ ਦਾ ਹੈ। ਉਹ ਹੁਣ canada ਦੇ ਵਾਸਤੇ ਆਪਣੀਆਂ ਵੰਗਾਰਾਂ ਹਨ। ਉਹ ਅਜਿਹੀ ਗਿਣਤੀ ਵੱਡੇ ਪੱਧਰ ਤੇ ਪਹਿਲਾਂ ਉਹਨਾਂ ਮਨਜ਼ੂਰੀ ਦੇ ਰੱਖੀ ਸੀ ਔਰ ਇਸ ਤਰੀਕੇ ਦੇ ਨਾਲ, ਇਸ ਜ਼ਰੀਏ canada ਨੇ, canada ਦੇ ਲੋਕਾਂ ਨੇ, ਉੱਥੋਂ ਦੇ ਕਾਲਜ ਵਾਲਿਆਂ ਨੇ ਔਰ ਅਰਥਚਾਰੇ ਦੇ ਹੋਰ ਵੱਖ-ਵੱਖ ਹਿੱਸਿਆਂ ਨੇ ਅਰਬਾਂ ਡਾਲਰ ਦੀ ਕਮਾਈ ਕੀਤੀ। ਇੰਨੀ ਵੱਡੀ ਗਿਣਤੀ ਵਿੱਚ ਲੋਕ ਇੱਥੋਂ ਗਏ, ਉੱਥੇ ਪਹਿਲੋਂ ਤੋਂ ਪੈਸੇ ਇੰਨੇ ਖਰਚ ਕੀਤੇ, ਫੀਸਾਂ ਇੰਨੀਆਂ ਅਦਾ ਕੀਤੀਆਂ ਤਾਰੀਆਂ, ਔਰ ਫਿਰ ਜੇਕਰ ਉਹ ਚਾਰ ਪੈਸੇ ਕਮਾ ਵੀ ਰਹੇ ਸਨ ਤਾਂ ਉਹ ਵੀ ਉੱਥੇ ਖਰਚ ਕਰ ਰਹੇ ਸਨ। ਤਾਂ ਇੱਕ ਤਰ੍ਹਾਂ ਦੇ ਨਾਲ canada ਦੀ ਇਕੋਨਮੀ ਦਾ ਗੇੜ ਚੱਲ ਰਿਹਾ ਸੀ। ਇਸ ਨੂੰ ਹੁਣ ਪੁੱਠਾ ਗੇੜਾ ਜਿਹੜਾ ਹੈ ਉਹ ਪੈ ਰਿਹਾ ਹੈ, ਸ਼ੁਰੂ ਹੋ ਰਿਹਾ ਹੈ। ਔਰ ਉੱਥੇ canada ਦੇ ਵਿੱਚ ਖਾਸ ਤੌਰ ਤੇ ਵੱਡੇ ਸ਼ਹਿਰਾਂ ਦੇ ਵਿੱਚ ਹਾਊਸਿੰਗ ਨੂੰ ਲੈ ਕੇ ਔਰ ਹੈਲਥ ਸਰਵਿਸਿਜ਼ ਨੂੰ ਲੈ ਕੇ ਬਹੁਤ ਵੱਡਾ ਪ੍ਰੈਸ਼ਰ ਬਣਨਾ ਸ਼ੁਰੂ ਹੋ ਗਿਆ ਔਰ ਲੋਕਾਂ ਦੇ ਜੀਵਨ ਮਿਆਰ ਦੇ ਵਿੱਚ ਵੱਡੀ ਸੱਟ ਵੱਜਣੀ ਸ਼ੁਰੂ ਹੋਈ। ਇਸੇ ਤਰ੍ਹਾਂ ਟਰਾਂਸਪੋਰਟ ਦੇ ਇਸ਼ੂ ਪੈਦਾ ਹੋ ਗਏ, ਮਕਾਨ ਮਹਿੰਗੇ ਹੋ ਗਏ, ਕਿਰਾਏ ਬਹੁਤ ਜ਼ਿਆਦਾ ਵੱਧ ਗਏ। ਇੱਕ ਇੱਕ ਕਮਰੇ ਦੇ ਵਿੱਚ ਇੱਥੋਂ ਦੇ ਗਏ ਸਟੂਡੈਂਟ 6-6 8-8 ਜਣੇ ਰਾਤਾਂ ਗੁਜ਼ਾਰਨ ਦੇ ਲਈ ਮਜਬੂਰ ਸਨ। ਤਾਂ ਹੁਣ ਜਿਹੜੀ canada ਦਾ ਮਹਿਕਮਾ ਹੈ IRCC, ਯਾਨੀ ਕਿ Immigration Refugee Citizenship Canada IRCC, ਉਸ ਦੇ ਮੁਤਾਬਕ 2025 ਦੇ ਵਿੱਚ ਜਿਹੜਾ 4 ਦਿਨ ਪਹਿਲੋਂ, 3 ਦਿਨ ਪਹਿਲੋਂ ਨਵਾਂ ਸਾਲ 2025 ਦਾ ਵਰ੍ਹਾ ਮੁੱਕਿਆ ਹੈ, ਤਾਂ ਇਸ ਸਾਲ ਦੇ ਦੌਰਾਨ 10,53,000 ਲੋਕਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ, ਯਾਨੀ ਕਿ ਉਹਨਾਂ ਦੀ ਮਿਆਦ ਖਤਮ ਹੋ ਗਈ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਮੌਜੂਦਾ ਨਵਾਂ ਸਾਲ ਚੜ੍ਹਿਆ ਹੈ, ਇਸ ਦੌਰਾਨ 2026 ਦੇ ਵਿੱਚ 9,27,000 ਲੋਕਾਂ ਦੇ ਵਰਕ ਪਰਮਿਟ ਜਿਹੜੇ ਨੇ ਉਹ ਖਤਮ ਹੋ ਜਾਣਗੇ, ਜਿਨ੍ਹਾਂ ਨੂੰ ਐਕਸਟੈਂਸ਼ਨ ਨਹੀਂ ਮਿਲਣੀ। ਜਿਹੜੀ ਮੈਂ ਖਬਰ ਦੇ ਰਿਹਾ ਜੀ, ਇਹ ਹਿੰਦੁਸਤਾਨ ਟਾਈਮਸ ਤੇ ਅਨਿਰੁੱਧ ਭੱਟਾਚਾਰਿਆ ਨੇ, ਜਿਹੜੇ canada ਦੇ ਵਿੱਚ ਰਹਿ ਕੇ ਰਿਪੋਰਟਿੰਗ ਕਰਦੇ ਨੇ, ਉਹਨਾਂ ਨੇ ਇਹ ਖਬਰ ਜਿਹੜੀ ਹੈ ਮਿਸੀਸਾਗਾ ਦੇ ਇਮੀਗ੍ਰੇਸ਼ਨ ਕੰਸਲਟੈਂਟ ਕੰਵਰ ਸਿਰਾ ਹੋਰਾਂ ਦੇ ਹਵਾਲੇ ਦੇ ਨਾਲ ਦਿੱਤੀ ਹੈ। ਹੁਣ ਵਰਕ ਪਰਮਿਟ ਦੀ ਮਿਆਦ ਪੁੱਗਣ ਦਾ ਮਤਲਬ ਇਹ ਹੈ ਕਿ ਜਿਹੜੀ ਲੋਕਾਂ ਦੀ, ਨੌਜਵਾਨਾਂ ਦੀ, ਲੜਕੇ ਲੜਕੀਆਂ ਦੀ ਉੱਥੇ ਜਿਹੜੀ ਹੈਸੀਅਤ ਹੈ, ਉਹਨਾਂ ਦੀ ਕੋਈ ਹੈਸੀਅਤ ਨਹੀਂ ਹੈ ਹੁਣ, ਉਹਨਾਂ ਦਾ ਕੋਈ ਰੁਤਬਾ ਨਹੀਂ ਹੈ, ਉਹਨਾਂ ਦੀ ਮੌਜੂਦਗੀ ਇਲੀਗਲ ਹੈ, ਗੈਰ ਕਾਨੂੰਨੀ ਹੈ। ਔਰ ਕੋਈ ਉਹਨਾਂ ਨੂੰ ਨਵੇਂ ਤਰੀਕੇ ਦੇ ਨਾਲ ਹੁਣ ਰਾਹ ਲੱਭਣਾ ਪੈ ਰਿਹਾ ਹੈ ਕਿ ਕਿਸੇ ਵੇਲੇ ਵੀ ਸਰਕਾਰ, ਜਿਵੇਂ ਅਮਰੀਕਾ 'ਚ ਹੋ ਰਿਹਾ, ਇੱਥੋਂ ਕੱਢਣਾ ਸ਼ੁਰੂ ਕਰ ਸਕਦੀ ਹੈ। ਉਹ ਕੰਸਲਟੈਂਟ ਜਿਹੜੇ ਨੇ, ਸਲਾਹਕਾਰ ਨੇ, ਉਹਨਾਂ ਨੂੰ ਨਵੀਆਂ ਨਵੀਆਂ ਸਕੀਮਾਂ ਦੱਸ ਰਹੇ ਨੇ। ਔਰ ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਸੀ ਇੱਥੇ ਟੋਰਾਂਟੋ ਦੇ ਨਾਲ ਦੇ ਵੁੱਡਲੈਂਡਸ ਦੇ ਜਿਹੜੇ ਇਲਾਕੇ ਨੇ, ਉੱਥੇ ਲੋਕਾਂ ਨੇ ਨਵੀਆਂ ਦੁਕਾਨਾਂ ਪਾ ਲਈਆਂ ਨੇ, ਨਵੀਆਂ ਦੁਕਾਨਾਂ ਖੋਲ੍ਹ ਲਈਆਂ ਨੇ। ਉਹ ਉਹਨਾਂ ਨੂੰ ਗਾਈਡ ਕਰ ਰਹੇ ਨੇ ਕਿ ਕਿਵੇਂ ਤੁਸੀਂ ਇੱਕ ਵਾਰੀ ਬਾਹਰ ਜਾਓ ਔਰ ਨਵੇਂ ਇਸ ਔਰ ਇਸ ਤਰੀਕੇ ਦੇ ਵੀਜ਼ੇ ਦੇ ਨਾਲ ਫੇਰ ਅੰਦਰ ਦਾਖਲ ਹੋ ਸਕਦੇ ਹੋ। ਇਸ ਗੱਲ ਦੇ ਉੱਪਰ ਵੀ ਹਜ਼ਾਰਾਂ ਡਾਲਰ ਜਿਹੜੇ ਨੇ ਖਰਚਣੇ ਪੈਣਗੇ। ਔਰ canada ਲਈ ਜਿਹੜੀ ਹੈ ਇਹ, ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਸੀ 2025 ਔਰ 26 ਦਾ ਮੈਂ ਜ਼ਿਕਰ ਕੀਤਾ ਲੋਕਾਂ ਦਾ, ਜਿਹੜਾ ਹੁਣ ਫਰਸਟ ਕੁਆਟਰ ਹੈ, ਪਹਿਲੀ ਤਿਮਾਹੀ ਹੈ ਜਿਹੜੀ ਜਨਵਰੀ ਪਹਿਲੀ ਤੋਂ ਸ਼ੁਰੂ ਹੋ ਚੁੱਕੀ 31 ਮਾਰਚ ਤੱਕ, 3,15,000 ਹੋਰ ਅਜਿਹੇ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਜਾਣਗੇ। ਔਰ 2025 ਦੇ ਜਿਹੜੇ ਲਾਸਟ ਕੁਆਟਰ ਦੇ ਵਿੱਚ, ਯਾਨੀ ਕਿ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ 2,91,000 ਅਜਿਹੇ ਵਰਕ ਪਰਮਿਟ ਧਾਰਕ ਸਨ ਜਿਨ੍ਹਾਂ ਦੀ ਮਿਆਦ ਜਿਹੜੀ ਹੈ ਉਹਨਾਂ ਦੇ ਪਰਮਿਟ ਦੀ ਪੁੱਗ ਗਈ ਸੀ। ਯਾਨੀ ਕਿ ਦੱਸਿਆ ਇਹ ਜਾ ਰਿਹਾ ਹੈ ਕਿ ਇਸ ਨਵੇਂ ਸਾਲ ਦੇ ਪਹਿਲੇ 6 ਮਹੀਨੇ ਮੁੱਕਣ ਤੇ ਜਿਹੜੇ ਪ੍ਰਵਾਸੀਆਂ ਦੇ ਵਰਕ ਪਰਮਿਟ ਮੁੱਕ ਜਾਣਗੇ, ਉਹਨਾਂ ਦੀ ਗਿਣਤੀ ਕਰੀਬ 20 ਲੱਖ ਹੋ ਜਾਏਗੀ ਔਰ ਇਹਨਾਂ ਦੇ ਵਿੱਚੋਂ ਅੱਧਿਆਂ ਤੋਂ ਵੱਧ ਜਿਹੜੇ ਨੇ ਉਹ ਭਾਰਤੀ ਹਨ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਪੰਜਾਬੀਆਂ ਦੀ ਵੀ ਹੈ। ਤੋ ਇਸੇ ਤਰ੍ਹਾਂ ਹੀ ਜਿਹੜੀ ਇਹ ਗਿਣਤੀ ਹੈ ਜੀ, ਇਹ ਜਿਹੜੇ ਲੋਕ ਹੈ, ਜਿਹੜੇ ਮੈਂ ਲੱਖਾਂ ਦੀ ਗਿਣਤੀ ਤੁਹਾਨੂੰ ਦੱਸ ਰਿਹਾ ਵਰਕ ਪਰਮਿਟ ਵਾਲੇ, ਇਹ ਤਾਂ ਉਹ ਨੇ ਜਿਹੜੇ ਕੰਮ ਕਰ ਰਹੇ ਸੀ। ਔਰ ਇਸੇ ਤਰ੍ਹਾਂ ਜਿਹੜੇ ਲੱਖਾਂ ਸਟੂਡੈਂਟ ਉੱਥੇ ਸਟੱਡੀ ਵੀਜ਼ਾ ਤੇ ਪੜ੍ਹ ਰਹੇ ਹਨ, ਉਹਨਾਂ ਦੀ ਜਦੋਂ ਪੜ੍ਹਾਈ ਮੁੱਕਣੀ ਹੈ ਤਾਂ ਉਹਨਾਂ ਨੂੰ ਅੱਗੋਂ ਉਹਨਾਂ ਨੂੰ ਵੀ ਇਹੋ ਹੀ ਪੈਗਾਮ ਹੈ ਕਿ ਵੀ ਤੁਹਾਡੀ ਪੜ੍ਹਾਈ ਮੁੱਕ ਗਈ ਹੈ, ਪੜ੍ਹਾਈ ਕਰਨ ਆਏ ਸੀ, ਹੁਣ ਘਰ ਵਾਪਸ ਜਾਓ। ਲੋਕੀ ਤਾਂ ਕਿਤੇ ਇੱਥੋਂ ਇਹ ਸੋਚ ਕੇ ਗਏ ਸੀ ਮੁੰਡੇ ਕੁੜੀਆਂ ਕਿ ਇੱਕ ਵਾਰ ਉੱਥੇ ਦਾਖਲਾ ਹੋ ਜੂ ਤਾਂ ਮੁੜ ਕੇ ਅਸੀਂ ਉੱਥੋਂ ਦੇ ਪੱਕੇ ਹੋ ਜਾਵਾਂਗੇ, ਕੈਨੇਡੀਆਈ ਹੋ ਜਾਵਾਂਗੇ, ਉੱਥੋਂ ਦੇ ਨਾਗਰਿਕ ਹੋ ਜਾਵਾਂਗੇ। ਇਸੇ ਤਰ੍ਹਾਂ ਹੀ ਬਰੈਂਪਟਨ ਦੇ ਨਿਤਿਨ ਚੋਪੜਾ ਹੋਰੀ ਇਸੇ ਅਖਬਾਰ ਦੀ ਰਿਪੋਰਟ ਵਿੱਚ ਉਹਨਾਂ ਦਾ ਹਵਾਲਾ ਦੇ ਕੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਮੈਂ ਜ਼ਿਕਰ ਕੀਤਾ ਹੈ, ਉੱਥੇ ਹੁਣ ਉਹ ਦੁਕਾਨਦਾਰ ਵੀ, ਉਹ ਆਪਰੇਟਰਸ ਵੀ ਆ ਗਏ ਨੇ ਜਿਨ੍ਹਾਂ ਨੇ ਆਪਣੇ ਮੈਰਿਜ ਬਿਊਰੋ ਖੋਲ੍ਹ ਲਏ ਨੇ ਔਰ ਲੋਕਾਂ ਨੂੰ ਇਹ ਰਾਹ ਵਿਖਾ ਰਹੇ ਸੀ, ਜਿਵੇਂ ਅਸੀਂ ਪਹਿਲੋਂ ਯੂਕੇ, ਇੰਗਲੈਂਡ ਵਗੈਰਾ ਦਾ ਸੁਣਦੇ ਹੁੰਦੇ ਸੀ ਵੀ ਮੇਮ ਦੇ ਨਾਲ ਵਿਆਹ ਕਰਵਾ ਲਓ, ਆਰਜ਼ੀ ਟੈਂਪਰੇਰੀ ਵਿਆਹ ਹੈ। ਉਹ ਉੱਥੇ 10-10, 15-15 ਹਜ਼ਾਰ, 20-20 ਹਜ਼ਾਰ ਪਾਉਂਡ ਲੈਂਦੀਆਂ ਸਨ ਤੇ ਜਾਂ ਲੜਕੀ ਹੈ ਤਾਂ ਲੜਕੇ ਨਾਲ ਆਰਜ਼ੀ ਵਿਆਹ ਹੋ ਜੂ, ਲੜਕਾ ਹੈ ਤਾਂ ਲੜਕੀ ਨਾਲ ਹੋ ਜਾਊ, ਅਦਾਇਗੀ ਕਰ ਲਵੋ, ਬਾਅਦ ਦੇ ਵਿੱਚ ਤਲਾਕ ਹੋ ਜਾਏਗਾ। ਹਾਂਜੀ, ਰਾਤ ਨੂੰ ਦੁਕਾਨ ਖੋਲ੍ਹੀ, ਫਲਾਈ ਬਾਈ ਨਾਈਟ ਆਪਰੇਟਰ ਜਿਹਨੂੰ ਕਹਿੰਦੇ ਨੇ, ਤੇ ਸਵੇਰੇ ਪਤਾ ਲੱਗੇ ਉਹ ਗਾਇਬ ਨੇ। ਸੋ ਇਸੇ ਤਰ੍ਹਾਂ ਹੀ ਕਿਉਂਕਿ ਹੁਣ ਹਾਲਾਤ ਬੜੇ ਅਜਿਹੇ ਪੈਦਾ ਹੋ ਗਏ ਨੇ, ਨਾ ਤੁਸੀਂ ਇੱਧਰ ਦੇ ਨਾ ਤੁਸੀਂ ਉੱਧਰ ਦੇ, ਕਿ ਸਮੂਹ ਨਾਲ ਵਾਪਸ ਆਉਣ ਬਾਰੇ ਸੋਚੋ, ਤੁਸੀਂ ਇੰਨੇ ਲੱਖਾਂ ਰੁਪਏ ਵੀ ਗਵਾ ਲਏ।
ਤੋ ਇਸ ਸਾਰੇ ਹਾਲਾਤ ਦੇ ਵਿੱਚ ਇੱਕ ਨੌਜਵਾਨ ਸਪੋਰਟ ਨੈਟਵਰਕ ਉੱਭਰ ਕੇ ਸਾਹਮਣੇ ਆਇਆ ਹੈ। ਤੋ ਟੋਰਾਂਟੋ ਤੋਂ ਇਸ ਨੈਟਵਰਕ ਦੇ ਆਗੂ ਜਿਹੜੇ ਨੇ ਬਿਕਰਮਜੀਤ ਸਿੰਘ ਹੋਰੀ ਨੇ, ਉਹਨਾਂ ਦਾ ਆਖਣਾ ਹੈ ਕਿ ਅਸੀਂ ਪ੍ਰਵਾਸੀਆਂ ਦੀ ਇਸ ਦੁਰਗਤੀ ਨੂੰ ਵੇਖ ਰਹੇ ਹਾਂ ਔਰ ਜੋ ਹਾਲਾਤ ਪੈਦਾ ਹੋ ਰਹੇ ਨੇ ਇਸ ਬਾਰੇ ਸਰਕਾਰ ਦਾ ਧਿਆਨ ਦਿਵਾਉਣ ਵਾਸਤੇ ਅਸੀਂ ਇਸੇ ਜਨਵਰੀ ਮਹੀਨੇ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ, ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਜੋ ਪੱਕੇ ਰਹਿਣ ਬਸੇਰੇ ਦਾ ਕੋਈ ਹੀਲਾ ਵਸੀਲਾ ਕੀਤਾ ਜਾ ਸਕੇ। ਸੋ ਜੀ ਹੁਣ ਆਖਿਰ ਦੇ ਵਿੱਚ ਅਸੀਂ ਚੱਲਦੇ ਹਾਂ amritsar। ਨਵੇਂ ਸਾਲ ਦੇ ਮੌਕੇ ਤੇ ਹਰ ਸਾਲ ਵਾਂਗ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਰਧਾਲੂ ਅੰਮ੍ਰਿਤਸਰੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਨਤਮਸਤਕ ਹੋਣ ਲਈ ਆਏ ਨਵੇਂ ਸਾਲ ਦੇ ਮੌਕੇ ਤੇ ਖਾਸ ਤੌਰ ਤੇ, ਤਾਂ ਕਿ ਔਰ ਆਪਣੇ ਲਈ, ਆਪਣੇ ਪਰਿਵਾਰ ਲਈ ਔਰ ਦੇਸ਼ ਦੁਨੀਆ ਦੇ ਵਾਸਤੇ ਸੁੱਖ ਸ਼ਾਂਤੀ ਦੀ ਲੋਕਾਂ ਨੇ ਕਾਮਨਾ ਕੀਤੀ, ਇਸ ਮੌਕੇ ਤੇ ਅਰਦਾਸ ਕੀਤੀ। ਔਰ ਗੱਲ ਤਾਂ ਇਹ ਸੀ ਕਿ 31 ਤਰੀਕ ਦੀ ਰਾਤ ਤੋਂ, ਦਸੰਬਰ 31 ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਰਧਾਲੂ ਸੰਗਤਾਂ amritsar ਪਹੁੰਚਣੀਆਂ ਸ਼ੁਰੂ ਹੋ ਗਈਆਂ ਸਨ। ਹਰ ਥਾਈਂ ਲੋਕ ਹੀ ਲੋਕ ਨਜ਼ਰ ਆ ਰਹੇ ਸਨ ਔਰ ਸੱਚਖੰਡ ਵਿਖੇ ਲੋਕਾਂ ਦੀਆਂ ਦਰਸ਼ਨਾਂ ਵਾਸਤੇ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਔਰ ਬੜੇ ਸੰਜਮ ਦੇ ਨਾਲ ਲੋਕ ਮੱਥਾ ਟੇਕਣ ਵਾਸਤੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਸਨ। ਕੜਾਕੇ ਦੀ ਠੰਡ ਪੈ ਰਹੀ ਹੈ, ਤੁਸੀਂ ਜਾਣਦੇ ਹੋ, ਔਰ ਸੀਤ ਲਹਿਰ ਜਾਰੀ ਹੈ, ਧੁੰਦ ਦਾ ਪ੍ਰਕੋਪ ਹੈ, ਲੇਕਿਨ ਲੋਕਾਂ ਦੀ ਸ਼ਰਧਾ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਹੈ। 31 ਤਰੀਕ ਦੀ ਰਾਤ ਦਾ ਮੈਂ ਜ਼ਿਕਰ ਕੀਤਾ ਹੈ ਔਰ ਸਮੁੱਚੇ ਸ਼ਹਿਰ ਦੇ ਵਿੱਚ ਔਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਔਰ ਵਰਾਂਡਿਆਂ ਦੇ ਵਿੱਚ ਔਰ ਜਿੰਨੀਆਂ ਵੀ ਇਮਾਰਤਾਂ ਨੇ ਉੱਥੇ ਲੋਕ ਹੀ ਲੋਕ ਨਜ਼ਰ ਆ ਰਹੇ ਸਨ। ਤਾਂ ਲੋਕਾਂ ਦੀ ਸੁਵਿਧਾ ਵਾਸਤੇ ਪਰਕਰਮਾ ਵਿੱਚ ਵੀ ਔਰ ਵਰਾਂਡਿਆਂ ਦੇ ਵਿੱਚ ਵੀ ਜਿਹੜੇ ਹੈ ਉਹ ਗਲੀਚੇ ਵੀ ਵਿਛਾਏ ਗਏ ਸਨ। ਔਰ ਇਸ ਮੌਕੇ ਤੇ ਇੱਕ ਬੜਾ ਇਲਾਹੀ ਮਾਹੌਲ ਬਣਿਆ ਹੋਇਆ ਸੀ ਔਰ ਪਿਛਲੇ ਸਾਲ ਤੋਂ ਵੀ ਵੱਧ ਦੱਸਦੇ ਹੈ ਨੇ ਕਿ ਇਸ ਵਾਰ ਲੋਕ ਜਿਹੜੇ ਨੇ ਮੱਥਾ ਟੇਕਣ ਆਏ। ਖਾਸ ਤੌਰ ਤੇ ਮੈਂ 31 ਦੀ ਰਾਤ ਔਰ ਨਵੇਂ ਸਾਲ ਦੇ ਪਹਿਲੇ ਦਿਨ 1 ਜਨਵਰੀ ਦਾ ਜ਼ਿਕਰ ਕਰ ਰਿਹਾ ਹਾਂ। 5 ਲੱਖ ਤੋਂ ਵੀ ਵੱਧ ਜਿਹੜੇ ਨੇ ਸ਼ਰਧਾਲੂਆਂ ਨੇ ਮੱਥਾ ਟੇਕਿਆ ਔਰ ਇਸੇ ਕਰਕੇ ਪ੍ਰਬੰਧਕਾਂ ਵੱਲੋਂ, SGPC ਵੱਲੋਂ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ ਸਨ ਔਰ ਹੋਰਨਾਂ ਗੁਰਦੁਆਰਾ ਸਾਹਿਬਾਨ ਤੋਂ ਬੁਲਾ ਕੇ ਵੱਡੇ ਪੱਧਰ ਤੇ ਸਟਾਫ ਨੂੰ ਵੀ ਤਾਇਨਾਤ ਕੀਤਾ ਗਿਆ ਸੀ। ਔਰ ਇਹ ਵੀ ਗੱਲ ਨਾਲ ਸੀ ਕਿ ਇਸ ਤੋਂ ਪਹਿਲੋਂ ਸ਼ਹੀਦੀ ਪੰਦਰਵਾੜਾ ਹੋ ਕੇ ਹਟਿਆ ਹੈ, ਤਾਂ ਉਸ ਕਰਕੇ ਜਿਹੜਾ ਹੈ, ਜਿਹੜਾ ਸ੍ਰੀ ਦਰਬਾਰ ਸਾਹਿਬ ਵਿਖੇ ਲੰਗਰ ਲੱਗਦਾ ਹੈ, ਉੱਥੇ ਸਿਰਫ ਸਾਦੇ ਪਕਵਾਨ ਹੀ ਤਿਆਰ ਕੀਤੇ ਜਾ ਰਹੇ ਸਨ। ਤਾਂ ਇਹ ਸ਼ਹੀਦੀ ਪੰਦਰਵਾੜਾ ਮੁੱਕ ਜਾਣ ਤੋਂ ਉਪਰੰਤ ਉੱਥੇ ਨਵੇਂ ਸਾਲ ਦੇ ਮੌਕੇ ਤੇ ਮਿੱਠੇ ਪਕਵਾਨ ਵੀ ਤਿਆਰ ਕੀਤੇ ਗਏ ਸਨ। ਔਰ ਇਹ ਜਿਹੜਾ ਹੈ ਸਿਲਸਿਲਾ ਲੋਕਾਂ ਦਾ, ਸ਼ਰਧਾਲੂਆਂ ਦਾ, 1 ਜਨਵਰੀ 31 ਰਾਤ ਤੋਂ ਸ਼ੁਰੂ ਹੋਇਆ ਸਿਲਸਿਲਾ, ਨਵੇਂ ਸਾਲ ਦੇ ਮੌਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ, ਦੁਆ ਅਰਦਾਸ ਕਰਨ ਲਈ, ਇਹ ਸਿਲਸਿਲਾ ਜਿਹੜਾ ਹੈ ਹੁਣ ਤੱਕ ਵੀ ਉੱਥੇ ਲਗਾਤਾਰ ਜਾਰੀ ਹੈ। ਸੋ ਸਾਥੀਓ, ਇਸੇ ਤਰ੍ਹਾਂ ਹੀ ਮਿਲਦੇ ਰਹਿਣਾ ਹੈ। ਮੈਨੂੰ RAMAN KUMAR ਨੂੰ ਇਜਾਜ਼ਤ ਦਿਓ। ਸ਼ੁਕਰੀਆ।